ਚਲਾਤੀ, ਮੈਂ ਚਲਾਤੀ।
ਅੱਛਾ, ਭੱਜ ਤਾਂ ਭੱਜ। ਉਹ ਤਾਂ ਜਾ ਵੜਾ ਮਾਮਾ।
ਕੋਈ ਗੱਲ ਨਹੀਂ।
ਪਾਪਾਂ ਦੀ ਬੁਝਾ ਕੇ ਅੱਗ ਪਾਪੀਆਂ ਨੂੰ ਤਾਰਿਆ, ਪਾਪਾਂ ਦੀ ਬੁਝਾ ਕੇ ਅੱਗ ਪਾਪੀਆਂ ਨੂੰ ਤਾਰਿਆ। ਹੋ ਕੇ ਨੀਲੇ ਤੇ ਸਵਾਰ, ਲੈ ਕੇ ਨੂਰੀ ਤਲਵਾਰ, ਵਿੱਚ ਪਟਨੇ ਦੇ ਆ ਗਿਆ ਦੋ ਵੱਲ ਜੱਗ ਦਾ। ਉਸ ਦੀਏ ਸਿੰਘੋ ਸਾਰੇ ਦੇਸ ਨੂੰ ਸੁਣਾ ਦਿਓ, ਉਸ ਦੀਏ ਸਿੰਘੋ ਸਾਰੇ ਦੇਸ ਨੂੰ ਜਗਾ ਦਿਓ, ਉਸ ਦੀਏ ਸਿੰਘੋ ਸਾਰੇ ਦੇਸ ਨੂੰ ਸੁਣਾ ਦਿਓ, ਉਸ ਦੀਏ ਸਿੰਘੋ ਸਾਰੇ ਦੇਸ ਨੂੰ ਜਗਾ ਦਿਓ। ਆਉਂਦੇ ਹਿੰਦ ਚੋਂ ਬਹਾਰ ਦੇ ਹਰ ਸਾਲ ਜੈ ਜੈਕਾਰ, ਵਿੱਚ ਪਟਨੇ ਦੇ ਆ ਗਿਆ ਦੋ ਵੱਲ ਜੱਗ ਦਾ। ਧੰਨ ਸਤਿਕਾਰਯੋਗ ਖਾਲਸਾ ਜੀ, ਪਏ ਅਸਵਾਰ ਮੇਰੇ ਪਾਤਸ਼ਾਹ ਜੀ ਪਟਨਾ ਸਾਹਿਬ ਦੀ ਧਰਤੀ ਦੇ ਉੱਤੇ ਆਏ ਨੇ ਲੀਲੇ ਤੇ ਅਸਵਾਰ ਹੋ ਕੇ। ਲੀਲੇ ਤੇ ਅਸਵਾਰ ਹੋ ਗਏ ਮੇਰੇ ਪਾਤਸ਼ਾਹ ਜੀ। ਸਿੱਖ ਸੰਗਤਾਂ ਵੱਲੋਂ ਇਤਿਹਾਸ 'ਚ ਬੇਅੰਤ ਮਾਇਆ, ਕਮਿਸ਼ਰੀ ਜੱਥਾ ਆਇਆ, ਉਹਨਾਂ ਵੱਲੋਂ ਇਤਿਹਾਸ 'ਚ ਬੇਅੰਤ ਮਾਇਆ ਆਈ ਹੈ। ਹੋਰ ਮੇਰੇ ਵੀਰਾਂ ਵੱਲੋਂ, ਜਥੇਦਾਰਾਂ ਵੱਲੋਂ ਇਤਿਹਾਸ 'ਚ ਬੇਅੰਤ ਮਾਇਆ ਆਈ ਹੈ। ਆਓ ਪਾਤਸ਼ਾਹ ਜੀ, ਸਾਹਿਬ ਸ੍ਰੀ ਮੇਰੇ ਸਤਿਗੁਰੂ ਲੀਲੇ ਤੇ ਫਿਰ ਅਸਵਾਰ ਹੋਏ ਆ। ਇਧਰ ਪਟਨਾ ਸਾਹਿਬ ਦੀ ਧਰਤੀ ਦੇ ਉੱਤੇ ਮੇਰੇ ਪਾਤਸ਼ਾਹ ਜੀ।
ਆਓ ਗੁਜਰੇ ਨੇ ਲੀਲੇ ਤੇ ਉੱਤੇ ਅਸਵਾਰ ਹੋ ਗਏ ਆ।